ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਅਸੀਂ ਵੀਡੀਓ ਬਣਾ ਰਹੇ ਹਾਂਗੇ ਕੱਟੀ ਤੇ, ਮਤਲਬ ਜਿਹੜੀ ਅਸੀਂ ਤਿਆਰ ਕੀਤੀ ਹੈ ਕੱਟੀ ਹੈ, ਤੇ ਆਪਾਂ ਪੁੱਛਦੇ ਆਂਗੇ।
ਤਿਆਰ ਜੀ। ਇਹ ਬਸ ਵੈਸੇ ਪਤਾ ਕੀ ਗੱਲ ਆ, ਇਹ ਕੱਟੀ ਆਪਾਂ ਮੈਂ ਡੈਮੋ ਹੀ ਕਰਕੇ ਵੇਖਦਾ।
ਹੂੰ
ਮੈਂ ਮੰਨ ਕੇ ਚੱਲ ਇਹ 3 ਮਹੀਨੇ ਦੀ ਹੈ, ਠੀਕ ਹੈ, ਪੂਰੇ ਯਾਨੀ ਕਿ ਕੰਪਿਊਟਰ ਐਮਐਨਤੀ ਦੀ ਕੱਟੀ ਹੈ ਇਹ।
ਹੂੰ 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 ਹੂੰ
ਮੈਂ ਮੰਨ ਕੇ ਚੱਲ ਇਹੀ ਉਹ ਕਰਕੇ ਵੇਖਦਾ ਵੀ ਕਿੰਨਾ ਕੁ ਟਾਈਮ 'ਚ ਜਾਨਵਰ ਤਿਆਰ ਹੁੰਦਾ, ਠੀਕ ਆ।
ਹੂੰ
ਮੈਂ ਮੰਨ ਜਦੋਂ ਦੀ ਇਹ ਮੱਝ ਸੂਈ ਆ ਹਨਾ, ਮੈਂ ਮੰਨ ਕੇ ਚੱਲ ਮੂਹਰਲੇ ਥਣ ਜਮਾਂ ਵੀ ਨਹੀਂ ਆਪਾਂ ਝੋ ਕੇ ਵੇਖੇ, ਸਿਰਫ ਇਹਨੂੰ ਹੀ ਦੁੱਧ ਪਿਆ, ਠੀਕ ਹੈ ਨਾ।
ਹੂੰ ਹੂੰ।
ਇਹ ਤੋਂ ਬਾਅਦ ਚੋਂ ਆਪਾਂ ਤਾਂ ਡੇਢ ਕੁ ਮਹੀਨੇ ਬਾਅਦੋਂ ਇਹਦੀ ਆਪਾਂ ਫੀਡ ਸਟਾਰਟ ਕਰਤੀ, ਠੀਕ ਹੈ ਨਾ। ਫੀਡ ਤੋਂ ਬਾਅਦ ਕੀ ਹੋਇਆ, ਮੰਨ ਕੇ ਚੱਲ ਹੁਣ ਤੱਕ
ਅਸੀਂ ਤੁਹਾਨੂੰ ਨੇੜੇ ਤੋਂ ਵੀ ਦਿਖਾਉਂਦੇ ਹਾਂ ਕੱਟੀ।
ਇਹ ਮੰਨ ਕੇ ਚਲੋ 4, 4.5, 5, 5 ਘੰਟਿਆਂ ਵਾਂਗੂ ਖਾ ਚੱਲ ਚੱਕੀ।
ਹੂੰ,
ਤੇ ਝੋਲੀ ਵਿਖਾਓ ਮੜੀ, ਝੋਲੀ ਵੇਖੋ ਜੀ,
ਠੀਕ।
ਗੱਬਣਾ ਜਿੱਡੀ ਝੋਲੀ ਹੋਣੀ ਆ।
ਹੂੰ।
ਦੇਖ
ਘੱਟੋ ਘੱਟ ਇਹ ਕਿੰਨੇ ਗੱਟੇ ਖਾ ਗਈ ਆਪਣੇ ਫੀਡ ਦੇ?
ਇਹ ਗੱਟੇ ਪੰਜ ਗੱਟਿਆਂ ਵਾਂਗੂ ਖਾ ਗਈ ਤੇ ਜਾਣੀ ਕਿ 2.5 ਮਹੀਨੇ ਪੂਰਾ ਦੁੱਧ ਦੇ ਕੀਤਾ ਇਹਨੇ।
ਹੂੰ ਹੂੰ।
ਇੱਥੇ ਮੈਂ ਫੋਟੋ ਖਿੱਚਣੀ, ਇੱਥੇ ਫੋਟੋ ਖਿੱਚ, ਹਾਂ ਖੜ ਬਦ, ਹਾਂ ਖਿੱਚ ਖਿੱਚ ਦੇ ਦੋ ਤਿੰਨ ਫੋਟੋ ਇੱਧਰ ਉੱਥੇ ਹਾਲ ਸਮਾਲ ਖੜ,
ਚੱਲ ਤੁਸੀਂ ਝਾਕੋ, ਤੁਸੀਂ ਝਾਕੋ ਇੱਧਰ, ਚੱਕ ਇੱਧਰ
ਨੀਵੀਂ ਕਰਕੇ ਫੋਟੋ ਖਿੱਚ ਦੇ।
ਚੁਟਕੇ। ਤੇ ਆਹ ਹੈਗੀ ਹੈ ਜਿਹਦੀ ਮਾਂ।
ਮੈਂ ਮਾੜਾ ਹੋ ਬਣਾ ਯਾਰ, ਦੂਜੀ ਕਹਿੰਦੇ ਹੁੰਦੇ ਰੀਲ।
ਹਾਂਜੀ, ਦੇਖ ਸਕਦੇ ਆ ਇਹ।
ਇਹ ਕੱਟੀ ਮੈਂ ਹੈ ਨਾ ਪੂਰੀ ਪੂਰੀ ਕੱਟੀ, ਇਹ 2.5 ਸਾਲਾਂ ਦੀ ਮੈਂ ਸਵਾ ਲੈਣੀ ਨਹੀਂ।
ਹਾਂ, ਹਾਂਜੀ ਹਾਂਜੀ।
ਆਮ ਪੱਠਿਆਂ ਦੇ ਉੱਤੇ ਨਾ ਘੱਟੋ ਘੱਟ 5-5 ਸਾਲ ਲੰਘ ਜਾਂਦੇ ਆ ਕੱਟੀਆਂ ਤਿਆਰ ਕਰਨ ਦੇ।
ਹੂੰ ਹੂੰ। ਦੁੱਧ ਇਹ ਹਜੇ ਵੀ ਪੀਂਦੀ ਆ, ਇਹਨੂੰ ਦੁੱਧ ਪਿਆਉਨੇ ਆਂਗੇ ਇਹਨੂੰ ਹਜੇ ਵੀ।
ਹਜੇ ਵੀ ਮੰਨ ਕੇ ਚੱਲ ਇਹਨੂੰ ਦੁੱਧ ਛੱਡਦੇ ਆ ਤੇ ਬਸ ਕੱਲੀ ਤੂੜੀ ਤੇ ਆਪਣੀ ਦੂਜੀ ਫੀਡ, ਉਹ ਹਰ ਵਕਤ ਦੇ ਮੂਹਰੇ ਰਹਿੰਦੀ ਆ।
ਹੂੰ ਹੂੰ। ਫੀਡ। ਹੂੰ ਹੂੰ
ਪਾਣੀ ਦੀਆਂ 2 ਬਾਲਟੀਆਂ 3 ਬਾਲਟੀਆਂ ਇੱਕ ਟਾਈਮ ਹੀ ਪੀ ਜਾਂਦੀ ਆ।
ਹੂੰ ਹੂੰ। ਆਪਾਂ ਕਹਿ ਦਿੰਦੇ ਵੀ ਪਸ਼ੂ ਇੰਨੇ ਸਸਤੇ ਆ, ਲੈਣ ਵੇਰ ਕਹਿ ਦਿੰਦੇ ਆਏ ਆ ਜਿਉਂ ਆ, ਪਰ ਪਸ਼ੂ ਜਦੋਂ ਪਾਲਦੇ ਆ ਨਾ ਆਪਾਂ, ਤਿਆਰ ਕਰਦੇ ਆ, ਉਦੋਂ ਪਤਾ ਲੱਗਦਾ ਵੀ ਪਸ਼ੂ ਦਾ ਮੁੱਲ ਕੀ ਆ।
ਕੀ ਆ
ਹੂੰ। ਆਪਾਂ ਜਦੋਂ ਲੈਣ ਜਾਂਦੇ ਅਗਲੇ ਨੂੰ ਕਹਿ ਦਿੰਦੇ ਆ ਵੀ 80 ਦੀ, 70 ਦੀ ਦੇ ਦੇ, 65 ਦੀ ਦੇ ਦੇ। ਹੁਣ ਅਸੀਂ ਅੱਜ ਤਿਆਰ ਕਰਨ ਤੇ ਘੱਟੋ ਘੱਟ ਹਜੇ 5-6 ਹਜ਼ਾਰ ਖਰਚਾ ਆ ਚੁੱਕਿਆ। ਤੇ
ਇਹਦੀ ਮਾਂ ਉਹ ਖੜੀ ਆ, ਉਧਰ ਵਿਖਾ,
ਆਹ ਖੜੀ ਇਹਦੀ ਮਾਂ, ਇਹਦੇ ਥੱਲੇ ਵੀ ਦੁੱਧ ਪੂਰਾ 14 ਕਿਲੋ ਦੁੱਧ ਸੀਗਾ ਇਹਦੇ ਥੱਲੇ।
ਆ ਖੜੀ ਆ ਇਹਦੀ ਮਾਂ। ਇਹ 1 ਲੱਖ ਪੂਰੇ 5000 ਦੀ ਲਿਆਂਦੀ ਸੀ, ਠੀਕ ਆ।
ਹੂੰ
ਐਸੇ ਟਾਈਮ ਵੀ ਇਹ ਥੱਲੇ ਪੂਰਾ ਚੰਗਾ ਦੁੱਧ ਆ, 2.5-3 ਮਹੀਨੇ ਦੀ ਗੱਭਣ ਹੈ,
ਹੂੰ। ਤੇ ਗੱਭਣ ਵੀ ਹੈਗੀ ਇਹ।
ਗੱਭਣ ਵੀ ਆ।
ਹੂੰ। ਤੇ ਇੱਕ ਅਸੀਂ ਲਿਆਂਦੀ ਹੈ ਗਾਂ, ਤੁਹਾਨੂੰ ਦਿਖਾਉਂਦੇ ਆਂਗੇ ਉਹ ਗਾਂ ਵੀ ਜਿਹੜੀ ਅਸੀਂ ਹੁਣ ਘਰੇ ਰੱਖਣੀ ਹੈਗੀ ਸਪੈਸ਼ਲ ਦੁੱਧ ਖਾਤਰ। ਉਹ ਦੇਖੋ ਸਾਡੀ
ਆਉਣੀ ਘੱਟ ਮੜਾ ਜਿਹਾ ਹੋ ਗਈ ਤੇਰੀ।
ਇਹ ਕੰਟਰੋਲ 'ਚ ਵੀ ਨਹੀਂ ਰਹਿੰਦੀ ਹੈਗੀ, ਮੈਂ ਤਾਂ ਜਮੀ ਨਹੀਂ ਫੜੀ ਜਾਂਦੀ ਹੈ। ਹੁਣ ਚੱਲਦੇ ਹਾਂ ਆਪਾਂ ਉਹ ਗਾਂ ਵੱਲ ਆਪਦੀ, ਜਿਹੜੀ ਅਸੀਂ ਲੈ ਕੇ ਆਂਦੀ ਆ ਹੁਣ।
ਉੱਠ ਪੁੱਤ, ਉੱਠ ਉੱਠ ਉੱਠ।
ਦੇਖ ਸਕਦੇ ਤੁਸੀਂ ਹਜੇ।
30 ਪਲੱਸ, 30 ਪਲੱਸ ਦੁੱਧ ਦਾ ਕੱਢਿਆ ਵਾ। ਹਜੇ ਇਹਨੇ ਮੰਨ ਕੇ ਚੱਲੋ 6-7 ਦਿਨ, 6-7 ਦਿਨ ਬਾਕੀ ਆ।
ਤੁਸੀਂ ਨੇੜ ਤੋਂ ਦੇਖ।
ਰੱਬ ਸੁੱਖ ਸ਼ਾਂਤੀ ਨਾਲ, ਸੁੱਖ ਸ਼ਾਂਤੀ ਨਾਲ ਸਮਾ ਦੇ।
ਵਲ ਵੀ ਬਹੁਤ ਪਏ ਆ ਹਜੇ। ਬਹੁਤ ਸੀਲ ਗਾਂ ਗੀ, ਕੋਈ ਆਏ ਨਹੀਂ ਹੈਗਾ ਵੀ ਮਾਰਦੀ।
ਤੇ ਨਹੀਂ ਇਸ ਤਰ੍ਹਾਂ ਗਾਂ ਕੋਈ ਬੈਠਣ ਨਹੀਂ ਦਿੰਦੀ।
ਮੈਂ ਆ ਗਾਂ ਦੇਖੀ ਨਹੀਂ ਅੱਜ, ਜਿਹੜੀ ਅਸੀਂ ਅੱਜ ਤੱਕ ਅਸੀਂ ਗਾਵਾਂ ਲੈ ਕੇ ਆਂਦੇ ਨੇ, ਉਹਦਾ ਕੱਦ ਕਾਠ ਤੇ ਲੰਬਾਈ 'ਚ ਚੌੜਾਈ 'ਚ ਵਧੀਆ ਗਾਂ ਗੀ।
ਆਹ ਵੇਖੋ ਮੇਰੇ ਇੱਥੋਂ ਤੱਕ ਗਾਂ।
ਇਹ ਥੋੜਾ ਜਿਹਾ ਕਹਿੰਦੇ ਥਾਂ ਨੂੰ ਪੱਕਾ ਬਣਾਉਂਦੀ ਸੀਗੀ ਤੇ ਹੁਣ ਸੈੱਟ ਆ।
ਉਹ ਜਾਣੀ ਕਿ ਬਹੁਤ ਉਹਦੇ ਘਰੋਂ ਆਈ ਹੈ, ਇਹਦੀ ਵਿਚਾਰੀ ਦੀ ਸੇਵਾ ਨਹੀਂ ਹੋਈ। ਜੱਸਾ ਦੀ ਬਰੀਡ ਦੀ ਗਾਂ ਗੀ।
ਹੂੰ ਹੂੰ
ਵੇਖੋ ਬਰੀਡ ਕਿੰਨੀ ਹੈ, ਕੁਆਲਿਟੀ।
ਤੁਸੀਂ ਨੇੜ ਤੋਂ ਦੇਖ ਸਕਦੇ ਹੋਗੇ।
ਸੋਹਣੀ ਕੱਟੀ ਮਾੜਾ ਜਿਹਾ ਪੂਰੀ ਇਹ ਪੱਕੇ ਤੇ ਰਹੀ ਵੀ ਆ ਵਿਚਾਰੀ। ਦੇਖੋ ਕਿੱਦਾਂ ਦਾ ਢਾਂਚਾ ਇਹਦਾ। ਐਡੀ ਵੱਡੀ ਗਾਂ ਤਿਆਰ ਕਰਨੀ ਕਿਤੇ ਖੇਡ ਨਹੀਂ ਪਈ, ਲੱਖਾਂ ਰੁਪਈਏ ਖਾ ਜਾਂਦੀ ਐ ਐਡੀ ਵੱਡੀ ਗਾਂ ਤਿਆਰ ਕਰਨ ਤੇ।
ਇੱਧਰ ਬਾਪ,
ਵੇਖੋ ਕਿੱਦਾਂ ਤੁਰਦੀ ਹੈ, ਜਿੱਧਰ ਇਹ ਪੂਰੀ ਖੁੱਲੀ ਜਿੰਨੀ ਰਹੇ ਨਾ ਉਹਨੇ ਠੀਕ ਰਹਿੰਦਾ, ਬਣਾਈ ਰਹਿੰਦੀ ਹੈ ਗੱਲ ਕਰ।
ਤੁਸੀਂ ਨੇੜ ਤੋਂ ਦੇਖ ਸਕਦੇ ਹੋ, ਹਜੇ ਤੇ ਵਲ ਪਏ ਆ ਨਾ।
ਹਾਂ, ਆਹ ਚੀਜ਼ਾਂ ਦੇਖੋ।
ਲਿਆਓ ਇੱਧਰ, ਮੋੜ ਲਿਆਓ ਉਹਨੂੰ। ਇੱਕ ਤਾਂ ਪਸ਼ੂ ਅੜਬ ਹੁੰਦਾ ਗਾ, ਖਿੱਚਦਾ ਗਾ। ਇਹ ਪਸ਼ੂ, ਇਹ ਗਾਂ ਬਿਲਕੁਲ ਇੰਨੀ ਸੀਲ ਗਾਂ ਮੈਂ ਦੇਖੀ ਨਹੀਂ ਇਹ ਜਿਹੀ ਇੰਨੀ ਸੀਲ ਗਾਂ।
ਬਾਲੀ ਬਾਲੀ ਭਗਤ ਨਹੀਂ ਗਾਂ। ਹਟ ਪੁੱਤ, ਕੋਈ ਨਾ ਕੋਈ ਨਾ, ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਹੁਣ ਥੋੜੀ ਨੂੰ ਬਣਾ ਯਾਰ।
ਹਾਂਜੀ, ਤੁਸੀਂ ਦੇਖ ਸਕਦੇ ਹੋ ਹੁਣ ਗਾਂ ਨੂੰ, ਤੇ ਆਪਾਂ ਹੁਣ ਕਰਾਂਗੇ ਇਹਦੀ ਐਂਡ। ਤੇ ਜਿੱਥੇ ਤੁਹਾਨੂੰ ਵਧੀਆ ਲੱਗਿਆ ਹੋਵੇ ਸਾਡੀਆਂ ਗੱਲਾਂ ਤੇ
ਪਤਾ ਇਹਦੇ ਵਿੱਚ ਕੀ ਗੱਲ ਆ, ਮੈਂ ਇੱਕ ਗੱਲ ਹੋਰ ਐਡ ਕਰਦਾ। ਜਿਵੇਂ ਇਦਾਂ ਦੀ ਗਾਂ ਗੀ, ਠੀਕ ਹੈ ਨਾ, ਘੱਟੋ ਘੱਟ ਜੇ ਤਿਆਰ ਕਰਨੀ ਆ ਲੱਖ ਰੁਪਈਆ ਖਾਂਦੀ ਆ, ਠੀਕ ਹੈ ਨਾ।
ਖਾਂਦੀ ਆ।
ਇਹ ਚੱਲ ਬੰਦਿਆਂ ਨੂੰ ਪੈਸਿਆਂ ਦੀ ਲੋੜ ਸੀਗੀ, ਆਪਾਂ ਗਾਂ ਲਿਆਂਦੀ। ਜਿਹੜੇ ਬਾਈ ਚਾਂਸ ਬੱਸੀ ਦਿੱਤੀ ਨਾ, ਇਹਦੀ ਕੋਈ ਕੀਮਤ ਨਹੀਂ, ਕੋਈ ਵੀ ਕੀਮਤ ਨਹੀਂ ਇਹਦੀ।
ਕੀਮਤ ਇਹ ਵੇਚਣ ਵਾਲੀ ਗਾਂ ਹੀ ਨਹੀਂ, ਮੇਰਾ ਤਾਂ ਇਰਾਦਾ ਇਹਨੂੰ ਵੇਚਣ ਦਾ ਨਹੀਂ ਹੈਗਾ, ਘਰੇ ਰੱਖਣ ਦਾ ਗਾ।
ਗਾਂ ਹੀ ਹੈ ਨਹੀਂ ਕੀ। ਮੈਂ ਹੁਣ ਗਾਵਾਂ ਇੰਨੀਆਂ ਲੈ ਕੇ ਵੇਚੀਆਂ ਗਈਆਂ, ਮੈਨੂੰ ਸਾਰਿਆਂ ਨਾਲੋਂ ਇੱਕ ਨੰਬਰ ਗਾਂ ਲੱਗੀ ਹੈ, ਠੀਕ ਹੈ ਨਾ।
ਹੂੰ ਹੂੰ
ਬਾਕੀ ਵੇਖੋ ਐਡੀ ਹਾਈਟ ਦੇਖੋ, ਇੰਨੀ ਸਿਆਣੀ,
ਤੇ ਸੀਲ ਵੀ ਬਹੁਤ ਆ।
ਸੀਲ ਵੀ ਬਹੁਤ। ਦੁੱਧ ਇਹਨੇ ਪੂਰਾ ਹਨਾ ਠੀਕ ਲੈਵਲ ਦਾ 30 ਕਿਲੋ ਹੋ ਸਕਦਾ 30 ਤੋਂ ਵੱਧ ਹੀ ਜਾਵੇ।
ਅਸੀਂ ਇਹਨੂੰ ਕੈਲਸ਼ੀਅਮ ਤੇ ਟਰਾਂਸਲੇਟ ਦਾ ਗੱਟਾ ਹਜੇ ਖਵਾ ਚੁੱਕੇ ਆਂਗੇ ਇਹਨੂੰ।
ਹਾਂ, ਖਵਾ ਚੁੱਕਿਆ, ਇਹ ਚੱਲੀ ਜਾਂਦਾ, ਠੀਕ ਹੈ ਨਾ।
ਹਜੇ ਚੱਲੀ ਜਾਂਦਾ ਦੂਜਾ ਗੱਟਾ ਇਹਦਾ, ਜਿੱਦੇ ਦੀ ਲਿਆਂਦੀ ਹੈਗੀ। ਤੇ ਜਿੰਨਾ ਘਰੋਂ ਆਈ ਹੈ ਇਹ, ਉਹਨਾਂ ਦੀ ਸੇਵਾ ਬਿਲਕੁਲ ਨਹੀਂ ਸੀਗੀ।
ਰੱਬ ਬਸ ਉਹਨਾਂ ਦੀ ਕੁਛ ਜੇ ਕਿਤੇ ਮੇਰੇ ਕੋਲ ਇਹੀ ਗਾਂ 20 ਦਿਨ ਪਹਿਲਾਂ ਆਈ ਵੀ ਹੁੰਦੀ ਨਾ, ਮੈਂ ਇਹ ਗਾਂ ਨੂੰ ਹੋਰ ਹੀ ਕੁਛ ਨਾ ਕੁਛ ਹੋਰ ਹੀ ਬਣਾ ਦਿੰਦਾ।
ਹਾਂ। ਹੂੰ ਹੂੰ ਹੂੰ
ਜਿਵੇਂ ਦੇਖੋ ਕਿੰਨੀ ਸੀਲ ਲੱਗਾ, ਬਸ ਰੱਬ ਨੂੰ ਸੁੱਖ ਸ਼ਾਂਤੀ ਨਾਲ ਸਵਾ ਦੇ। ਹੋ ਸਕਦਾ ਮੈਂ ਗਾਂ ਸੇਲ ਹੀ ਨਾ ਕਰਾਂ।
ਹਾਂ, ਇਰਾਦਾ ਸਾਡਾ ਵੀ ਜੇ ਦੁੱਧ ਇਹਦਾ ਹੈਗਾ ਗਾ 25 ਤੋਂ ਪਲੱਸ ਦੱਸਿਆ ਗਿਆ ਗਾ।
25 ਤਾਂ ਚੋਇਆ।
ਹਾਂ, ਉਦੋਂ ਬਾਅਦ ਗਾਹਾਂ ਪਲੱਸ ਦੱਸਿਆ ਗਿਆ ਗਾ ਇਹਨੇ।
ਆਪਾਂ ਨੂੰ ਵਿਕੀ ਜਾਂਦਾ ਇਹ। ਇਹ ਗਾਂ ਨੇ 30 ਕਿਲੋ ਨਾ ਕੱਢਿਆ।
ਤੀਜੇ ਸੂਏ ਨੂੰ ਤਿਆਰ ਹੈ ਇਹ।
ਹਾਂ, ਇਹ ਗਾਂ ਨੇ 30 ਕਿਲੋ ਨਾ ਕੱਢਿਆ।
ਤੀਜੇ ਸੂਏ ਸੂਣਾ ਇਹਨੇ।
ਦੇਖੋ, ਚੀਜ਼ ਨੇ ਐਦਾਂ ਹੀ ਪਤਾ ਲੱਗ ਜਾਂਦਾ। ਥੱਲੇ ਆ ਦੇਖੋ, ਆਹ ਚੀਜ਼ ਦੀ ਦੁੱਧ ਕੱਢਣਾ ਗਾ। ਜੇ ਥੱਲੇ ਕੁਛ ਪਸ਼ੂ ਦੇ ਹੋਊ ਨਾ, ਦੁੱਧ ਕਿੱਥੋਂ ਨਿਕਲੂਗਾ? ਤਾਂ ਵਿਚਾਰੀ ਪੱਕੇ ਤੋਂ ਆਈ ਵੀ ਆ। ਹੁਣ ਸਾਡੇ ਕੋਲ 5-7 ਦਿਨ ਹੋਇਆ ਇਹਨੂੰ ਕੱਚੇ ਤੇ, ਹੁਣ ਥੋੜੀ ਜਿਹੀ ਇਹ ਖੁਸ਼ ਰਹਿਣ ਲੱਗੀ ਆ ਥੋੜੀ ਜਿਹੀ ਤਾਂ। ਬਹੁਤ ਨਰਕ ਦੇ ਵਿੱਚੋਂ ਕੱਢ ਕੇ ਲੈ ਕੇ ਆਂਦੀ ਵਿਚਾਰੀ। ਜਿਵੇਂ ਇਹ ਡੀਲ ਡਾਲ ਸੀ, ਜੇ ਕਿਤੇ ਦੋ ਗੱਟੇ ਪਹਿਲਾਂ ਟਰਾਂਸਮਿਸ਼ਨ ਦੇ ਪੈ ਜਾਂਦੇ ਹਨਾ, ਇਹਦੀ ਗੱਲ ਹੀ ਕੁਝ ਹੋਰ ਬਣ ਜਾਣੀ ਸੀ ਵਿਚਾਰੀ ਦੀ।